ਸੁਖਪਾਲ ਸਿੰਘ ਖਹਿਰਾ ਚੀਕ ਚੀਕ ਕੇ ਕਹਿ ਰਹੇ, ਕਹਿੰਦੇ ਤੁਸੀਂ ਤਾਂ ਬਦਲਾਖੋਰੀ ਕਰਦੇ ਹੋ ਫਿਰ। ਤੇ ਫੌਜਾ ਸਿੰਘ ਸਰਾਰੀ ਨੂੰ ਚੱਕੋ, ਫਿਰ ਕਟਾਰੂ ਚੱਕ ਨੂੰ ਚੱਕੋ, ਕਹਿੰਦੇ ਬਲਕਾਰ ਸਿੰਘ ਨੂੰ ਚੱਕੋ, ਜਿਨ੍ਹਾਂ ਦੀਆਂ ਚੀਜ਼ਾਂ ਆਈਆਂ ਨੇ।
ਕੋਈ ਇੱਕ ਸਬੂਤ, ਇੱਕ ਐਵੀਡੈਂਸ ਆਇਆ ਹੋਵੇ, ਉਹ ਸਾਡੇ ਸਾਹਮਣੇ ਰੱਖਣ।
ਸਾਰਾ ਕੁਝ ਹੋਇਆ, ਦੋਸ਼ੀ ਪਾਏ ਗਏ ਨੇ। ਫਿਰ ਤੁਹਾਨੂੰ ਕੀ ਲੱਗਦਾ, ਤੁਸੀਂ ਚਾਰਜ ਸ਼ੀਟ ਪੜ੍ਹੀ, ਦੇਖੀ ਉਸ ਵੱਲ ਕੀ ਕੁਝ ਉਹਨਾਂ ਨੇ ਲਿਖਿਆ ਹੋਇਆ? ਮਹਿੰਗੇ ਹੋਟਲਾਂ ਦੇ ਵਿੱਚ ਜਿਨ੍ਹਾਂ ਦਾ ਰੇਟ ਬਹੁਤ ਜ਼ਿਆਦਾ ਸੀਗਾ, ਉੱਥੇ ਜਿਹੜੇ ਨੇ ਕੇਜਰੀਵਾਲ ਸਾਹਿਬ ਰੁਕਦੇ ਰਹੇ ਨੇ। ਕਹਿੰਦਾ ਉਹ ਸਾਰਾ ਪੈਸਾ ਤਾਂ ਐਕਸਾਈਜ਼ ਪਾਲਿਸੀ ਦਾ ਹੀ ਸੀਗਾ, ਉੱਥੋਂ ਜਿਹੜਾ ਘੁਟਾਲਾ ਕਰਕੇ ਉਹਨਾਂ ਨੇ ਕਮਾਇਆ ਸੀਗਾ। ਸਿੰਗਲਾ ਸਾਹਿਬ ਮਾਨਸਾ ਵਾਲੇ ਕਹਿੰਦੇ ਉਹਨਾਂ ਦੇ ਹੋਇਆ, ਕਹਿੰਦੇ ਬਾਹਰ ਕੱਢੋ, ਕਹਿੰਦੇ party.
ਨਾਂ ਨਹੀਂ ਲੈਣਾ ਚਾਹੁੰਦਾ। ਐਫ I R ਜੇ ਨਰਿੰਦਰ ਮੋਦੀ ਨੂੰ ਢਾਹ ਸਕਦਾ ਤਾਂ ਸਿਰਫ ਅਰਵਿੰਦ ਕੇਜਰੀਵਾਲ ਆ, ਹੋਰ ਕੋਈ ਢਾਹ ਨਹੀਂ ਸਕਦਾ। ਮੋਦੀ ਸਾਹਿਬ, ਇਹ ਜਿਹੜੀਆਂ ਈਡੀਆਂ ਊਡੀਆਂ ਹੁੰਦੀਆਂ ਨੇ, ਇਹਨਾਂ ਦੇ ਨਾਲ ਸਰਕਾਰਾਂ ਨਹੀਂ ਚੱਲਦੀਆਂ। ਐਮਐਲਏ, ਉਹ ਮੰਤਰੀ, ਉਹ ਉਹ ਮੁੱਖ ਮੰਤਰੀ ਜਦੋਂ ਇਹਨਾਂ ਦੇ ਗੋਡੀ ਲੱਗ ਜਾਂਦੇ ਨੇ, ਫਿਰ ਉਹੀ ਚਾਰ ਸ਼ੀਟਾਂ ਕਲੀਅਰ ਹੋ ਜਾਂਦੀਆਂ ਨੇ। ਜੇ ਕੇਜਰੀਵਾਲ ਸਾਹਿਬ ਬਾਹਰ ਆਉਂਦੇ ਆ ਤਾਂ ਇਹ ਭੁੱਲ ਜਾਣ ਕਿ ਉੱਥੇ ਬੀਜੇਪੀ ਦੀ ਸਰਕਾਰ ਬਣ ਚੁੱਕੀ। ਦੱਸੋ ਕਿਹੜਾ ਲੀਡਰ ਬਿਨਾਂ ਨਜਾਇਜ਼ ਕਿਸੇ ਕਾਰਨ ਤੋਂ ਚੱਕਿਆ? ਜੇ ਅਸੀਂ ਦੂਜਿਆਂ ਤੇ ਕਾਰਵਾਈ ਕੀਤੀ ਸੀ, ਕਾਰਵਾਈ ਆਪਦਿਆਂ ਤੇ ਵੀ ਕਰਦੇ ਆ।
ਇਸ ਵਕਤ ਅੰਬ ਸਾਹਿਬ ਗੁਰਦੁਆਰਾ ਦੇ ਬਿਲਕੁਲ ਬਾਹਰ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਪ੍ਰੋਟੈਸਟ ਕਰ ਰਹੀ ਹੈ। ਪ੍ਰੋਟੈਸਟ ਦਾ ਕਾਰਨ ਹੈ ਕਿ ਜੋ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ, ਲਗਾਤਾਰ ਜੇਲ੍ਹ ਦੇ ਵਿੱਚ ਰੱਖਿਆ ਆ, ਉਸ ਦਾ ਵਿਰੋਧ ਕੀਤਾ ਜਾ ਰਿਹਾ। ਪਰ ਸੀਬੀਆਈ ਦੀ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ, ਉਸ ਦੇ ਵਿੱਚ ਬਹੁਤ ਵੱਡੇ ਖੁਲਾਸੇ ਨੇ। ਇਸ ਉੱਤੇ ਗੱਲਬਾਤ ਕਰਾਂਗੇ। ਸਾਨੂੰ ਆਸ ਹੈ ਕਿ Davinderjeet Singh Laddi Dhos ਸਾਰੇ ਜਵਾਬ ਦੇਣਗੇ। ਲਾਡੀ ਸਾਡੇ ਨਾਲ ਨੇ। ਧੌਸ ਸਾਹਿਬ, ਪਹਿਲਾਂ ਤਾਂ ਜੋ ਅੱਜ ਪ੍ਰੋਟੈਸਟ ਹੋ ਰਿਹਾ, ਮੈਂ ਤਾਂ ਆਪ ਦੱਸ ਦਿੱਤਾ ਕਿਸ ਕਾਰਨ ਹੋ ਰਿਹਾ, ਪਹਿਲਾਂ ਤੁਸੀਂ ਦੱਸੋ ਪ੍ਰੋਟੈਸਟ ਕਰਨ ਦਾ ਰੀਜ਼ਨ ਕੀ ਹੈ ਤੁਹਾਡਾ ਸਭ?
ਅੱਜ ਦਾ ਜਿਹੜਾ ਉਹ ਪ੍ਰੋਟੈਸਟ ਹੈ, ਇਹ ਸਾਡੇ ਜਿਹੜੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਕਿ ਬਿਨਾਂ ਕਿਸੇ ਇਲਜ਼ਾਮ ਤੋਂ, ਦੇਖੋ ਇਹਨਾਂ ਨੇ ਕਿਹਾ ਵੀ ਐਕਸਾਈਜ਼ ਦੇ ਵਿੱਚ ਉੱਥੇ ਘਪਲਾ ਹੋਇਆ, ਜਿਹੜਾ ਐਕਸਾਈਜ਼ ਦੇ ਵਿੱਚ ਜਿਹੜੀ ਐਫ ਆਈ ਆਰ ਹੋਈ ਸੀ ਉਹਦੇ ਵਿੱਚ ਜ਼ਮਾਨਤ ਮਿਲ ਚੁੱਕੀ ਹੈ। ਉਦੋਂ ਬਾਅਦ ਐਕਸਾਈਜ਼ ਦੇ ਵਿੱਚੋਂ ਜ਼ਮਾਨਤ ਤੋਂ ਬਾਅਦ ਵੀ ਇਹਨਾਂ ਨੇ ਜਿਹੜੀ ਨਜਾਇਜ਼ ਤੌਰ ਤੇ ਸਾਡੇ ਸੁਪਰੀਮੋ ਨੂੰ ਜਿਹੜਾ ਅੰਦਰ ਰੱਖਿਆ ਹੋਇਆ, ਅੱਜ ਉਹਨਾਂ ਦੇ ਵਿਰੋਧ ਦੇ ਵਿੱਚ, ਬੀਜੇਪੀ ਦੇ ਵਿਰੋਧ ਦੇ ਵਿੱਚ ਅੱਜ ਦਾ ਜਿਹੜਾ ਇਹ ਧਰਨਾ ਇਹ ਰੱਖਿਆ ਗਿਆ।
ਲਾਡੀ ਜੀ, ਜਿਸ ਤਰੀਕੇ ਦੇ ਨਾਲ ਸੀਬੀਆਈ ਨੇ ਇਨਕੁਆਇਰੀ ਕੀਤੀ, ਉਸ ਦੇ ਵਿੱਚ ਚਾਰਜ ਸ਼ੀਟ ਪੇਸ਼ ਕੀਤੀ, ਦੋ ਸੌ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ। ਉਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ, ਉਹਨਾਂ ਨੇ ਕਹਿ ਦਿੱਤਾ ਕਿ ਸਾਰਾ ਕੁਝ ਹੋਇਆ, ਦੋਸ਼ੀ ਪਾਏ ਗਏ ਨੇ। ਫਿਰ ਤੁਹਾਨੂੰ ਕੀ ਲੱਗਦਾ, ਤੁਸੀਂ ਚਾਰਜ ਸ਼ੀਟ ਪੜ੍ਹੀ, ਦੇਖੀ ਉਸ ਵੱਲ ਕੀ ਕੁਝ ਉਹਨਾਂ ਨੇ ਲਿਖਿਆ ਹੋਇਆ?
ਇੱਕ ਰੁਪਈਆ ਵੀ ਰਿਕਵਰੀ ਹੋਈ ਹੋਵੇ, ਕੋਈ ਇੱਕ ਸਬੂਤ, ਇੱਕ ਐਵੀਡੈਂਸ ਆਇਆ ਹੋਵੇ, ਉਹ ਸਾਡੇ ਸਾਹਮਣੇ ਰੱਖਣ। ਬਿਨਾਂ ਐਵੀਡੈਂਸ ਤੋਂ, ਬਿਨਾਂ ਰਿਕਵਰੀ ਤੋਂ ਕਾਹਦੀ ਚਾਰਜ ਸ਼ੀਟ ਜ਼ਿਆਦਾ ਦਾਖਲ ਹੋ ਗਈ, ਦੱਸੋ ਭਲਾ ਮੈਨੂੰ ਤੁਸੀਂ। ਸੋ ਬਿਲਕੁਲ ਇਹ ਨਜਾਇਜ਼ ਹੈ, ਬਿਲਕੁਲ ਧੱਕਾ ਬੀਜੇਪੀ ਦਾ। ਸਿਰਫ ਇਹਦਾ ਮਕਸਦ ਇੱਕ ਹੀ ਹੈ ਕਿ ਉਹਨਾਂ ਨੂੰ ਜੇ ਖਤਰਾ ਤਾਂ ਅਰਵਿੰਦ ਕੇਜਰੀਵਾਲ ਕੋਲੋਂ ਖਤਰਾ ਹੈ, ਜੇ ਨਰਿੰਦਰ ਮੋਦੀ ਨੂੰ ਜੇ ਨਰਿੰਦਰ ਮੋਦੀ ਨੂੰ ਢਾਹ ਸਕਦਾ ਤਾਂ ਸਿਰਫ ਅਰਵਿੰਦ ਕੇਜਰੀਵਾਲ ਆ, ਹੋਰ ਕੋਈ ਢਾਹ ਨਹੀਂ ਸਕਦਾ। ਜਿਹਦੇ ਤੋਂ ਖਤਰਾ ਹੁੰਦਾ ਬੰਦਾ ਉਹਨੂੰ ਸਾਹਮਣੇ ਆਪਦੇ ਖੜਾ ਨਹੀਂ ਕਰਦਾ। ਸੋ ਇਸ ਕਰਕੇ ਅੱਜ ਨਰਿੰਦਰ ਮੋਦੀ, ਜਿਹਨੂੰ ਪਹਿਲਾਂ ਤਾਂ ਲੋਕਾਂ ਨੇ ਸ਼ੀਸ਼ਾ ਦਿਖਾਤਾ, ਜਿਹੜੇ ਚਾਰ ਸੌ ਚਾਰ ਸੌ ਕਰਦੇ ਸੀ ਕਿ ਇਸ ਵਾਰ ਚਾਰ ਸੌ ਤੋਂ ਪਾਰ, ਸਿਰਫ ਦੋ ਸੌ ਤੇ ਚਾਲੀ ਸੀਟਾਂ ਤੱਕ ਸੀਮਤ ਰਹਿ ਗਏ। ਅੱਜ ਜਿਹੜੀ ਸਰਕਾਰ ਬਣੀ ਆ ਵਿਸਾਖੀਆਂ ਦੇ ਸਹਾਰੇ ਆ। ਮੈਂ ਇੱਕੋ ਗੱਲ ਕਹਿਣਾ ਚਾਹਣਾ, ਮੋਦੀ ਸਾਹਿਬ, ਇਹ ਜਿਹੜੀਆਂ ਈਡੀਆਂ ਊਡੀਆਂ ਹੁੰਦੀਆਂ ਨੇ, ਇਹਨਾਂ ਦੇ ਨਾਲ ਸਰਕਾਰਾਂ ਨਹੀਂ ਚੱਲਦੀਆਂ। ਪਹਿਲਾਂ ਕੋਈ ਹੋਰ ਸੀ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਸ਼ਾਸਕ ਆ ਜਾਊਗਾ। ਇਹ ਈਡੀਆਂ ਤੁਹਾਡੇ ਵਿਰੁੱਧ ਵੀ ਚੱਲ ਸਕਦੀਆਂ ਨੇ। ਸੋ ਇਹਨਾਂ ਨੂੰ ਓਨਿਆਂ ਕੁ ਵਰਤੋ ਜਿੰਨਿਆਂ ਕੁ ਸਹੀ ਤੇ ਕਾਨੂੰਨਨ ਵਰਤ ਸਕਦੇ ਹੋ। ਸੋ ਮੈਂ ਅੱਜ ਮੈਂ ਧੰਨਵਾਦੀ ਹਾਂ, ਐਡੀ ਵੱਡੀ ਗਿਣਤੀ ਦੇ ਵਿੱਚ ਸਾਡੇ ਲੋਕ ਆਏ ਨੇ। ਆ ਮੇਰਾ ਹਲਕਾ ਦੋ ਸੌ ਕਿਲੋਮੀਟਰ ਤੋਂ ਪੈਂਦਾ ਤੇ ਅੱਜ ਡੇਢ ਦੋ ਸੌ ਬੰਦਾ ਮੇਰੇ ਹਲਕੇ ਤੋਂ ਆਇਆ। ਸੋ ਅੱਜ ਇਹਨਾਂ ਦੇ ਇੱਕ ਮਨ ਦੇ ਵਿੱਚ ਰੋਸ ਹੈ ਕਿ ਸਾਡਾ ਜਿਹੜਾ ਬੌਸ ਹੈ, ਸਾਡਾ ਜਿਹੜਾ ਸੁਪਰੀਮੋ ਹੈ, ਉਹ ਜੇਲ੍ਹ ਦੇ ਵਿੱਚ ਬਿਨਾਂ ਕਿਸੇ ਬਿਨਾਂ ਕਿਸੇ ਕਾਰਨ ਤੋਂ ਜਿਹੜਾ ਦਾ ਨਜਾਇਜ਼ ਢੱਕਿਆ ਹੋਇਆ, ਉਹ ਬਾਹਰ ਆਉਣਾ ਚਾਹੀਦਾ।
ਲਾਈਟ ਹਾਊਸ ਜੀ, ਤੁਸੀਂ ਚਾਰਜ ਸ਼ੀਟ ਪੜ੍ਹੀ, ਦੇਖੀ, ਜਿਹੜੀ ਦੋ ਸੌ ਪੰਨਿਆਂ ਦੀ ਕਹੀ ਜਾ ਰਹੀ ਹੈ ਕਿ ਉਹਨਾਂ ਦੇ ਵਿੱਚ ਦੋਸ਼ ਤੈਅ ਕੀਤੇ ਨੇ ਕਿ ਇਹ ਚੀਜ਼ਾਂ ਹੋਈਆਂ ਨੇ, ਆਈਕਲੂਡ ਦਾ ਵੀ ਜ਼ਿਕਰ ਹੋ ਰਿਹਾ ਕਿ ਉਸ ਦੇ ਵਿੱਚੋਂ ਪ੍ਰੂਫ ਮਿਲੇ ਨੇ, ਉਹ ਸਾਰੀਆਂ ਚੀਜ਼ਾਂ ਦਾ ਹੋ ਰਿਹਾ। ਤੁਸੀਂ ਚਾਰਜ ਸ਼ੀਟ ਤੇ ਨਿਗਾਹ ਮਾਰੀ ਜਾਂ ਕੁਝ ਪੰਨੇ ਪੜ੍ਹਨ ਦੀ ਕੋਸ਼ਿਸ਼ ਕੀਤੀ?
ਉਹ ਚਾਰਜ ਸ਼ੀਟ ਨਹੀਂ, ਉਹ ਸਿਰਫ ਇੱਕ ਪੋਲੀਟੀਕਲ ਚਾਰਜ ਸ਼ੀਟ ਆ, ਉਹਨੂੰ ਤੁਸੀਂ ਕਾਨੂੰਨਨ ਚਾਰਜ ਸ਼ੀਟ ਨਹੀਂ ਕਹੋਗੇ, ਕਿਉਂਕਿ ਉਹ ਜਿਹੜੀ ਚਾਰਜ ਸ਼ੀਟ ਆ ਉਹਦੇ ਵਿੱਚ ਜੋ ਇਹਨਾਂ ਦੇ ਆਕਾ ਨੇ, ਜੋ ਨਰਿੰਦਰ ਮੋਦੀ ਨੇ ਕਹਿਣਾ, ਉਹ ਈਡੀ ਨੇ ਉਹੀ ਕਰਨਾ, ਕੋਈ ਸੌਰੀ ਸੀਬੀਆਈ ਨੇ ਉਹੀ ਕਰਨਾ ਜੋ ਇਹਨਾਂ ਦੇ ਆਕਾ ਨੇ ਕਹਿਣਾ।
ਸੀਬੀਆਈ।
ਤੇ ਸੀਬੀਆਈ ਨੂੰ ਕੌਣ ਵਰਤ ਰਿਹਾ ਅੱਜ? ਸੀਬੀਆਈ ਨੂੰ ਆਪਦੇ, ਦੇਖੋ ਕਿੰਨੀਆਂ ਸਟੇਟਾਂ ਦੇ ਵਿੱਚ ਤੁਹਾਡੇ ਕੋਲੇ ਐਗਜ਼ਾਮਪਲਾਂ ਨੇ ਜਿਨ੍ਹਾਂ ਦੇ ਵਿੱਚ ਸੀਬੀਆਈ ਵੱਲੋਂ ਪਹਿਲਾਂ ਕਾਰਵਾਈ ਕੀਤੀ ਜਾਂਦੀ ਹੈ, ਬਾਅਦ ਦੇ ਵਿੱਚ ਜਦੋਂ ਉਹ ਇਹਨਾਂ ਦੇ ਆ ਕੇ ਗੋਡੀ ਲੱਗ ਜਾਂਦੇ ਨੇ, ਉਹ ਐਮਐਲਏ, ਉਹ ਮੰਤਰੀ, ਉਹ ਉਹ ਮੁੱਖ ਮੰਤਰੀ ਜਦੋਂ ਇਹਨਾਂ ਦੇ ਗੋਡੀ ਲੱਗ ਜਾਂਦੇ ਨੇ, ਫਿਰ ਉਹੀ ਚਾਰ ਸ਼ੀਟਾਂ ਕਲੀਅਰ ਹੋ ਜਾਂਦੀਆਂ ਨੇ। ਸੋ ਐਵੇਂ ਇਹ ਚਾਹੁੰਦੇ ਨੇ ਕਿ ਐਵੇਂ ਹੀ ਸਾਡੀ ਕਿਤੇ ਦਿੱਲੀ ਦੇ ਵਿੱਚ ਵੀ, ਕਿਉਂਕਿ ਊਂ ਤਾਂ ਦਿੱਲੀ ਦੇ ਵਿੱਚ ਸਰਕਾਰ ਬਣ ਨਹੀਂ ਸਕਦੀ, ਅਗਲੇ ਸਾਲ ਇਲੈਕਸ਼ਨ ਆ ਦਿੱਲੀ ਦੇ ਵਿੱਚ, ਠੀਕ ਹੈ। ਜਿੰਨਾ ਜੇ ਕੇਜਰੀਵਾਲ ਸਾਹਿਬ ਬਾਹਰ ਆਉਂਦੇ ਆ ਤਾਂ ਇਹ ਭੁੱਲ ਜਾਣ ਕਿ ਉੱਥੇ ਬੀਜੇਪੀ ਦੀ ਸਰਕਾਰ ਬਣ ਜੂ। ਅੱਜ ਕੀ ਹੈ, ਗਲੇ ਦੀ ਹੱਡੀ ਕੀ ਬਣਿਆ ਪਿਆ? ਜਦੋਂ ਮੋਦੀ ਸਾਹਿਬ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਆਪਦੇ ਦੌਰਿਆਂ ਤੇ ਜਾਂਦੇ ਨੇ, ਉਹਨਾਂ ਨੂੰ ਉੱਥੋਂ ਦੇ ਮੁੱਖ ਮੰਤਰੀ, ਉੱਥੋਂ ਦੇ ਪ੍ਰਧਾਨ ਮੰਤਰੀ ਇਹ ਪੁੱਛਦੇ ਨੇ ਕਿ ਮੋਦੀ ਸਾਹਿਬ, ਤੁਹਾਡਾ ਰਾਜਧਾਨੀ ਦੇ ਵਿੱਚ ਤੁਹਾਡਾ ਸੀਐਮ ਕੌਣ ਆ? ਤੇ ਉੱਥੇ ਫਿਰ ਮੋਦੀ ਸਾਹਿਬ ਦੀ ਨੀਵੀਂ ਪੈ ਜਾਂਦੀ ਆ ਕਿ ਜਿਹੜੇ ਬੰਦੇ ਕੋਲੋਂ, ਠੀਕ ਆ, ਚਾਹੇ ਸਾਰਾ ਅੱਜ ਭਾਰਤ ਜਿੱਤ ਲਓ, ਪਰ ਜਿੰਨਾ ਚਿਰ ਤੁਸੀਂ ਰਾਜਨੀਤੀ ਤੁਸੀਂ ਰਾਜਧਾਨੀ ਦੇ ਵਿੱਚ ਆਪਦਾ ਮੁੱਖ ਮੰਤਰੀ ਨਹੀਂ ਬਣਾਉਂਦੇ, ਉਹਨੇ ਤੁਹਾਡੀ ਨੀਵੀਂ ਪੈਂਦੀ ਰਹਿਣੀ ਆ। ਤੇ ਇਹ ਸਿਰਫ ਤੇ ਸਿਰਫ ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਮੈਂ ਕੇਜਰੀਵਾਲ ਸਾਹਿਬ ਨੂੰ ਅੰਦਰ ਰੱਖਾਂ ਜਿੰਨਾ ਚਿਰ ਇਲੈਕਸ਼ਨ ਹੈ, ਤੇ ਇਲੈਕਸ਼ਨ ਦੇ ਵਿੱਚ ਮੈਂ ਆਪਦੀ ਸਰਕਾਰ ਬਣਾਵਾਂ ਦਿੱਲੀ ਦੇ ਵਿੱਚ।
ਸਾਹਿਬ, ਬਾਕੀ ਦੀਆਂ ਪੋਲੀਟੀਕਲ ਪਾਰਟੀਆਂ ਜਿਹੜੇ ਨੇ ਲਗਾਤਾਰ ਸਵਾਲ ਚੁੱਕ ਰਹੇ ਨੇ, ਕਹਿੰਦੇ ਇੰਨਾ ਜਿਹੜਾ ਕਰੋੜਾਂ ਰੁਪਈਆ ਇਨਵੈਸਟ ਕੀਤਾ ਗਿਆ ਇਲੈਕਸ਼ਨਾਂ ਦੇ ਉੱਤੇ, ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਮਹਿੰਗੇ ਹੋਟਲਾਂ ਦੇ ਵਿੱਚ ਜਿਨ੍ਹਾਂ ਦਾ ਰੇਟ ਬਹੁਤ ਜ਼ਿਆਦਾ ਸੀਗਾ, ਉੱਥੇ ਜਿਹੜੇ ਨੇ ਕੇਜਰੀਵਾਲ ਸਾਹਿਬ ਰੁਕਦੇ ਰਹੇ ਨੇ। ਕਹਿੰਦਾ ਉਹ ਸਾਰਾ ਪੈਸਾ ਤਾਂ ਐਕਸਾਈਜ਼ ਪਾਲਿਸੀ ਦਾ ਹੀ ਸੀਗਾ, ਉੱਥੋਂ ਜਿਹੜਾ ਘੁਟਾਲਾ ਕਰਕੇ ਉਹਨਾਂ ਨੇ ਕਮਾਇਆ ਸੀਗਾ, ਹੋਰ ਪਾਸੇ ਇਕੱਠਾ ਕੀਤਾ। ਇਹਦੇ ਨਾਲ ਕਹਿੰਦੇ ਪੰਜਾਬ ਨੂੰ ਕੀ ਘਾਟਾ, ਕਹਿੰਦੇ ਫਿਰ ਉੱਥੇ ਉੱਥੇ ਉਹ ਚੀਜ਼ਾਂ ਵਰਤੀਆਂ ਗਈਆਂ ਨੇ।
ਦੱਸੋ ਕਿਹੜੇ ਮੁੱਖ ਮੰਤਰੀ ਕਿਸੇ ਹੋਰ ਦੇ ਕੋਈ ਇਹਨਾਂ ਨੇ ਜਿਹੜੀ ਇਹ ਸੀਬੀਆਈ ਵੱਲੋਂ ਜਾਂਚ ਕਰਾਈ ਹੈ ਕਿਸੇ ਹੋਰ ਦੀ? ਮੁੱਖ ਮੰਤਰੀ ਕਿਤੇ ਜੇ ਹੋਟਲ ਦੇ ਵਿੱਚ ਨਹੀਂ ਰੁਕੂਗਾ ਤੇ ਮੁੱਖ ਮੰਤਰੀ ਕਿੱਥੇ ਰੁਕੂਗਾ, ਦੱਸੋ ਮੈਨੂੰ। ਜੇ ਇਹ ਪ੍ਰਧਾਨ ਮੰਤਰੀ ਆ, ਹੁਣ ਇਹਨਾਂ ਦਾ ਕੋਈ ਉਂਗਲ ਚੱਕ ਨਹੀਂ ਸਕਦਾ ਵੀ ਇਹ ਇੱਥੇ ਕਿਉਂ ਰੁਕਦੇ, ਉੱਥੇ ਕਿਉਂ ਰੁਕਦੇ, ਕਿਉਂਕਿ ਪ੍ਰੋਟੋਕਾਲ ਹੁੰਦਾ ਇੱਕ ਮੁੱਖ ਮੰਤਰੀ ਦਾ ਪ੍ਰੋਟੋਕਾਲ ਆ, ਉਹ ਮਾੜੀ ਜਗ੍ਹਾ ਤੇ ਨਹੀਂ ਰੁਕ ਸਕਦਾ। ਤੇ ਖਰਚਾ ਵੀ ਕੌਣ ਚੱਕੂਗੀ ਫਿਰ? ਸਟੇਟ ਚੱਕੂਗੀ, ਹੋਰ ਕੌਣ ਚੱਕੂਗੀ? ਸੋ ਇਹ ਬਿਲਕੁਲ ਨਜਾਇਜ਼ ਨੇ। ਮੁੱਖ ਮੰਤਰੀ ਬਾਕੀਆਂ ਵੀ ਸਟੇਟਾਂ ਦੇ ਵਿੱਚ ਨੇ, ਉਹਨਾਂ ਤੇ ਕਿਸੇ ਦੇ ਉਲਟ ਕਿਉਂ ਜਾਂਚ ਹੋ ਰਹੀ? ਸਿਰਫ ਤੇ ਸਿਰਫ ਇੱਕ ਇਹੀ ਹੈ ਵੀ ਇਹਨਾਂ ਤੋਂ ਡਰ ਲੱਗਦਾ ਕੇਜਰੀਵਾਲ ਸਾਹਿਬ ਤੋਂ, ਜਿਹਦੇ ਕਰਕੇ ਇਹ ਡਰ ਬੋਲਦਾ, ਇਹ ਉਹ ਹੋਰ ਨਹੀਂ ਕੁਝ ਬੋਲਦਾ। ਇਹ ਚਾਰ ਸ਼ੀਟ ਨਹੀਂ ਬੋਲ ਰਹੀ, ਇਹ ਮੋਦੀ ਦਾ ਡਰ ਬੋਲ ਰਿਹਾ।
ਤੁਹਾਨੂੰ ਕੀ ਲੱਗਦਾ ਕਿ ਜੋ ਕੁਝ ਹੋ ਰਿਹਾ, ਜਿੰਨੀਆਂ ਏਜੰਸੀਆਂ ਨੇ ਉਹ ਆਪਣਾ ਕੰਮ ਸਹੀ ਢੰਗ ਨਾਲ ਨਹੀਂ ਕਰ ਰਹੀਆਂ? ਪਰ ਸਵਾਲ ਤੁਹਾਡੇ ਤੇ ਵੀ ਉੱਠ ਜਾਂਦਾ, ਸਰਕਾਰ ਤੇ, ਮੌਜੂਦਾ ਪੰਜਾਬ ਸਰਕਾਰ ਤੇ ਵੀ ਆ ਜਾਂਦਾ। ਕਹਿੰਦੇ ਪੰਜਾਬ 'ਚ ਤੁਸੀਂ ਕੀ ਕਰਦੇ ਹੋ? ਪਿਛਲੇ ਪਿੱਛੇ ਜਿਹੇ ਸਮੇਂ ਦੇ ਵਿੱਚ ਜਿੰਨੇ ਲੀਡਰ ਚੱਕੇ ਕਾਂਗਰਸ ਵਾਲੇ ਜਾਂ ਹੋਰ ਚੱਕੇ, ਕਹਿੰਦੇ ਫਿਰ ਤੁਸੀਂ ਕੀ ਕਰ ਰਹੇ ਹੋ? ਤੁਸੀਂ ਤਾਂ ਬਦਲਾਖੋਰੀ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਚੀਕ ਚੀਕ ਕੇ ਕਹਿ ਰਹੇ, ਕਹਿੰਦੇ ਤੁਸੀਂ ਤਾਂ ਬਦਲਾਖੋਰੀ ਕਰਦੇ ਹੋ। ਫਿਰ
ਦੱਸੋ ਕਿਹੜਾ ਲੀਡਰ ਬਿਨਾਂ ਨਜਾਇਜ਼ ਕਿਸੇ ਕਾਰਨ ਤੋਂ ਚੱਕਿਆ? ਜੇ ਅਸੀਂ ਦੂਜਿਆਂ ਤੇ ਕਾਰਵਾਈ ਕੀਤੀ ਸੀ, ਕਾਰਵਾਈ ਆਪਦਿਆਂ ਤੇ ਵੀ ਕਰਦੇ ਹਾਂ। ਤੁਸੀਂ ਗਿਣ ਸਕਦੇ ਹੋ।
ਨਹੀਂ, ਉਹ ਕਹਿੰਦੇ ਕੀਤੀ ਨਹੀਂ, ਕਹਿੰਦੇ ਫੌਜਾ ਸਿੰਘ ਸਰਾਰੀ ਨੂੰ ਚੱਕੋ, ਫਿਰ ਕਟਾਰੂ ਚੱਕ ਨੂੰ ਚੱਕੋ, ਕਹਿੰਦੇ ਬਲਕਾਰ ਸਿੰਘ ਨੂੰ ਚੱਕੋ, ਜਿਨ੍ਹਾਂ ਦੀਆਂ ਚੀਜ਼ਾਂ ਆਈਆਂ ਨੇ, ਕਹਿੰਦੇ ਇਹ ਚੀਜ਼ਾਂ ਕਰੋ, ਕਹਿੰਦੇ ਸਾਰੇ।
ਕੋਈ ਰਿਟਰਨ, ਕੋਈ ਐਵੀਡੈਂਸ, ਕੋਈ ਰਿਟਰਨ ਐਪਲੀਕੇਸ਼ਨ ਕਿਸੇ ਕੰਪਲੇਂਟ ਜਿਹਦੇ ਉਲਟ ਵੀ ਆਈ ਆ, ਉਹਨਾਂ ਤੇ ਕਾਰਵਾਈ ਹੋਈ ਆ ਤੁਹਾਡੇ ਸਾਹਮਣੇ। ਸਾਡੇ ਮੈਂ ਹੁਣ ਨਾਂ ਨਹੀਂ ਲੈਣਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ।
ਕਹਿੰਦੇ ਨਹੀਂ ਹੋਈ, ਕਹਿੰਦੇ ਸਿੰਗਲਾ ਸਾਹਿਬ ਮਾਨਸਾ ਵਾਲੇ ਕਹਿੰਦੇ ਉਹਨਾਂ ਦੇ ਹੋਇਆ, ਕਹਿੰਦੇ ਬਾਹਰ ਕੱਢੋ, ਕਹਿੰਦੇ party ਚੋਂ।
ਐਫ I R ਉਹਨਾਂ ਤੇ ਐਫ ਆਈ ਆਰ ਹੋਈ ਆ ਜੀ, ਉਹਨਾਂ ਉਹ ਅੰਦਰ ਆਏ ਨੇ, ਜ਼ਬਾਨ ਤੇ ਬਾਹਰ ਆਏ ਨੇ। ਦੂਜੇ ਸਾਡੇ ਇੱਕ ਹੋਰ ਐਮ ਐਲ ਏ ਨੇ, ਮੈਂ ਬਠਿੰਡੇ ਜ਼ਿਲ੍ਹੇ ਦੇ, ਉਹਨਾਂ ਤੇ ਵੀ ਐਫ ਆਈ ਆਰ ਹੋਈ ਆ, ਉਹ ਵੀ ਅੰਦਰ ਰਹੇ ਨੇ, ਕਿਉਂ ਨਹੀਂ ਹੋਏ? ਸੋ ਜਿਨ੍ਹਾਂ ਤੇ ਜੋ ਕਾਰਵਾਈ ਬਣਦੀ ਹੈ ਉੱਤੇ ਹੁੰਦੀ ਆ। ਪੰਜਾਬ ਦੇ ਵਿੱਚ ਇਹ ਨਹੀਂ, ਦੇਖੋ ਪੰਜਾਬ ਦੇ ਵਿੱਚ ਜੋ ਵੀ ਕੰਮ ਹੁੰਦਾ ਉਹ ਮੈਰਿਟ ਤੇ ਹੁੰਦਾ, ਕੋਈ ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ ਕਿ ਜੋ ਇਹ ਚੀਜ਼ਾਂ ਨੂੰ ਤਾਂ ਸਹੀ ਕਰਨ ਵਾਸਤੇ ਅਸੀਂ ਆਏ ਸੀਗੇ, ਤੇ ਜੇ ਇਹੀ ਚੀਜ਼ਾਂ ਅਸੀਂ ਆਪ ਕਰਾਂਗੇ ਤੇ ਫਿਰ ਸਾਡੇ ਤੇ ਉਹਨਾਂ ਦੇ ਵਿੱਚ ਕੀ ਫਰਕ ਹੋਇਆ? ਸੋ ਇਸ ਕਰਕੇ ਸਿਰਫ ਤੇ ਸਿਰਫ ਮੈਂ ਇੱਕੋ ਗੱਲ ਕਹਿਣਾ ਚਾਹਣਾ ਆਪਣੇ ਪੰਜਾਬ ਵਾਸੀਆਂ ਤੇ ਭਾਰਤ ਵਾਸੀਆਂ ਨੂੰ, ਇਹਨਾਂ ਦੇ ਜਿਹੜੇ ਜ਼ੁਲਮ ਦਾ ਇਹ ਮੂੰਹ ਤੋੜ ਜਵਾਬ ਦਿਓ। ਦੇਖੋ ਆ ਜਿਹੜਾ ਇਲੈਕਸ਼ਨ ਪਿਛਲਾ ਲੰਘਿਆ, ਜਲੰਧਰ ਦਾ ਵੈਸਟ ਦਾ ਇਲੈਕਸ਼ਨ, ਲੋਕਾਂ ਨੇ ਅਸਲੀਅਤ ਸਮਝ ਚੁੱਕੇ ਆ। ਇੱਕ ਤਕਰੀਬਨ ਸੱਠ ਪਰਸੈਂਟ ਵੋਟ ਜਿਹੜੀ ਪਈ ਆ ਆਮ ਆਦਮੀ ਪਾਰਟੀ ਨੂੰ, ਤੇ ਜਿਹੜੇ ਬਾਕੀ ਨੇ ਉਹਨਾਂ ਨੂੰ ਕੀ ਹਾਰ ਦਾ, ਕਿਹੜੀ ਹਾਰ ਦਾ ਮੂੰਹ ਵੇਖਣਾ ਪਿਆ। ਦੇਖੋ ਇਹ ਅੱਜ ਕਹਿਣ ਜੀ ਸਰਕਾਰ ਦਾ ਇਲੈਕਸ਼ਨ ਸੀ, ਕੁਝ ਵੀ ਇਲੈਕਸ਼ਨ ਸੀ, ਪਰ ਵੋਟ ਕਿਹਨੇ ਪਾਈ ਹੈ? ਵੋਟ ਤਾਂ ਲੋਕਾਂ ਨੇ ਪਾਈ ਹੈ ਨਾ।
ਲੋਕ ਸਭਾ 'ਚ ਵੀ ਨੇ ਫਿਰ ਤੁਹਾਨੂੰ ਹੰਗਾਰਾ ਮਿਲਿਆ, ਲੋਕ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਫਿਰ ਤਿੰਨ ਸੀਟਾਂ ਕਿਉਂ ਆਈਆਂ ਨੇ, ਕਾਂਗਰਸ ਵੱਧ ਕਿਵੇਂ ਲੈ ਗਈ ਫਿਰ?
ਅਸੀਂ ਤਿੰਨ ਇੱਕ ਤੋਂ ਤਿੰਨ ਤੇ ਆਏ ਹਾਂ ਜੀ, ਕਾਂਗਰਸ ਕਿੰਨੇ ਤੇ ਘਟੀ ਆ? ਕਾਂਗਰਸ ਕੋਲ ਨੌਂ ਸੀ, ਕਿੰਨੇ ਤੇ ਆਏ ਆ? ਸੋ ਇਸ ਕਰਕੇ ਅਸੀਂ ਵਧੇ ਆ। ਵੇਖੋ, ਜਦੋਂ ਲੋਕ ਸਭਾ ਦਾ ਇਲੈਕਸ਼ਨ ਆ, ਉਦੋਂ ਲੋਕ ਕੁਝ ਹੋਰ ਸਮਝ ਕੇ ਵੋਟ ਪਾਉਂਦੇ ਨੇ। ਉਹਨਾਂ ਨੇ ਲੋਕਾਂ ਨੇ ਸਮਝ ਲਿਆ ਵੀ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਸੈਂਟਰ ਦੇ ਵਿੱਚ ਇਕੱਠੇ ਨੇ, ਕਿਉਂ ਨਾ ਇੱਥੇ ਸਿੱਧੀ ਵੋਟ ਪਾ ਦਈਏ। ਮੈਂ ਅੱਜ ਇਹ ਕਹੂੰਗਾ, ਮੈਂ ਹਾਈ ਕਮਾਂਡ ਨੂੰ ਵੀ ਕਹੂੰਗਾ, ਉਹ ਗਲਤੀ ਸੀ ਇਹ ਜਿਹੜੀ ਕਾਂਗਰਸ ਨਾਲ ਅਲਾਈਅੰਸ ਕਰਨਾ। ਪੰਜਾਬ ਦੇ ਵਿੱਚ ਉਸ ਚੀਜ਼ ਨਾਲ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਇਆ।
ਮੈਂ ਅਖੀਰਲਾ ਸਵਾਲ ਕਰਨਾ ਚਾਹਾਂਗਾ, ਜੋ ਅੱਜ ਪ੍ਰੋਟੈਸਟ ਹੈ ਇਸ ਦਾ ਕੋਈ ਫਾਇਦਾ ਹੋਏਗਾ ਉਧਰ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਸੇ ਨੂੰ ਕੋਈ ਫਾਇਦਾ ਹੋਏਗਾ?
ਆ ਬਿਲਕੁਲ ਜੀ, ਜਦੋਂ ਬੋਲੀਆਂ ਸਰਕਾਰਾਂ ਦੇ ਕੰਨ ਖੋਲ੍ਹਣੇ ਹੋਣ ਤਾਂ ਇਹੋ ਜਿਹੇ ਜਿਹੜੇ ਪ੍ਰੋਟੈਸਟ ਆ ਇਹ ਕਰਨੇ ਜ਼ਰੂਰੀ ਨੇ। ਸੋ ਇਸ ਚੀਜ਼ ਦਾ ਫਾਇਦਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਸਾਡੇ ਜਿਹੜੇ ਕੇਜਰੀਵਾਲ ਸਾਹਿਬ ਬੜੇ ਜਲਦੀ ਬਾਹਰ ਆਉਣਗੇ।
ਮੋਦੀ ਸਰਕਾਰ। ਲਾਡੀ ਧੌਸ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ, ਉਸ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ। ਜੰਤਰ ਮੰਤਰ ਤੇ ਵੀ ਲਗਾਤਾਰ ਪ੍ਰੋਟੈਸਟ ਚੱਲ ਰਿਹਾ ਸੀਗਾ, ਤਾਂ ਉੱਥੇ ਲਾਡੀ ਧੌਸ ਨੂੰ ਜਿਹੜੇ ਸਵਾਲ ਕੀਤੇ ਗਏ ਨੇ, ਇਹਨਾਂ ਦਾ ਕਹਿਣਾ ਕਿ ਇਹ ਜੋ ਹੈ ਸਰਾਸਰ ਧੱਕਾ ਹੋ ਰਿਹਾ।